ਪੁਸਤਕ ਦਾ ਅਗਲਾ ਵਿਸ਼ਾ ਹੈ ਪਲੇਟਫਾਰਮ। ਤਕਰੀਰ ਕਰਨ ਵਾਲੇ ਲਈ ਸ਼ਖ਼ਸੀਅਤ ਦੇ ਅੰਗਾਂ ਉੱਤੇ ਵਿਚਾਰ ਕਰਨ ਦੇ ਬਾਅਦ ਪਲੇਟਫਾਰਮ ਸੰਬੰਧੀ ਵੀ ਕੁਝ ਗੱਲਾਂ ਵੱਲ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਭਾਸ਼ਣ ਦਾ ਅਸਰ ਕਈ ਗੱਲਾਂ ਮਿਲ ਕੇ ਬਣਦਾ ਹੈ। ਪਹਿਲੀ ਗੱਲ ਤਾਂ ਇਹ ਜ਼ਰੂਰੀ ਹੈ ਕਿ ਸਰੋਤਿਆਂ ਦੇ ਬਹਿਣ ਦੀ ਥਾਂ ਸਾਫ਼-ਸੁਥਰੀ, ਪੱਧਰੀ ਹੋਵੇ, ਕਿਉਂ ਜੋ ਥਾਂ ਅਨੁਕੂਲ ਨਾ ਹੋਣ ਕਰਕੇ ਸਰੋਤਿਆਂ ਵਿੱਚ ਹਿਲਜੁਲ ਰਹੇਗੀ। ਪਰ ਇਹ ਖਿਆਲ ਰੱਖਣਾ ਜ਼ਰੂਰੀ ਹੈ ਕਿ ਥਾਂ ਹਾਜ਼ਰੀ ਦੇ ਮੁਤਾਬਕ ਹੋਵੇ। ਜੇ ਭਾਰੀ ਇਕੱਠ ਦੀ ਉਮੀਦ ਨਾ ਹੋਵੇ ਤਾਂ ਛੋਟੀ ਥਾਂ ਉੱਤੇ ਹੀ ਲੈਕਚਰ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਸਰੋਤਿਆਂ ਦਾ ਮਿਲ ਕੇ ਬੈਠਣਾ ਤਕਰੀਰ ਦੀ ਸਫਲਤਾ ਲਈ ਬਹੁਤ ਸਹਾਇਕ ਸਿੱਧ ਹੁੰਦਾ ਹੈ। ਜੇ ਥੋੜ੍ਹੇ ਸਰੋਤੇ ਬਾਹਰਲੀ ਥਾਂ ਵਿੱਚ ਖਿੰਡ ਕੇ ਬੈਠੇ ਹੋਣ ਤਾਂ ਬੋਲਣ ਵਾਲੇ ਦੀ ਬਿਰਤੀ ਵਿੱਚ ਕਮਜ਼ੋਰੀ ਪੈਦਾ ਹੋ ਕੇ ਤਕਰੀਰ ਦਾ ਬਲ ਘਟ ਜਾਵੇਗਾ। ਅਸਲੀ ਗੱਲ ਤਾਂ ਇਹ ਹੈ ਕਿ ਵਕਤੇ ਦੀ ਤਰ੍ਹਾਂ ਸਰੋਤੇ ਵੀ ਇੱਕ ਜਾਨ ਦਿਸ ਆਉਂਦੇ ਹੋਣੇ ਚਾਹੀਦੇ ਹਨ। ਵਕਤਾ ਅਤੇ ਸਰੋਤਿਆਂ ਦੀਆਂ ਅੱਖਾਂ ਦਾ ਆਪਸ ਵਿੱਚ ਮਿਲਣਾ ਇੱਕ ਅਜਬ ਅਸਰ ਪੈਦਾ ਕਰਦਾ ਹੈ। ਜੁੜ ਬੈਠੇ ਮਨੁੱਖਾਂ ਦਾ ਇਕੱਠ ਇੱਕ ਸ਼ਖ਼ਸੀਅਤ ਵਾਂਗ ਦਿਸ ਆਉਂਦਾ ਹੈ, ਜਿਸ ਉੱਤੇ ਬੁਲਾਰਾ ਆਪਣੇ ਮਨ ਭਾਉਂਦਾ ਅਸਰ ਪਾ ਸਕਦਾ ਹੈ। ਪਰ ਜੇ ਇੱਧਰ-ਉੱਧਰ ਖਿੰਡ ਕੇ ਬੈਠੇ ਹੋਣ ਤਾਂ ਬੋਲਣ ਵਾਲੇ ਵਿੱਚ ਕਮਜ਼ੋਰੀ ਪੈਦਾ ਹੋ ਜਾਂਦੀ ਹੈ। ਵਕਤੇ ਨੂੰ ਚਾਹੀਦਾ ਹੈ ਕਿ ਜੇ ਸਰੋਤੇ ਬਾਹਰਲੀ ਥਾਂ ਵਿੱਚ ਖਿੰਡ ਕੇ ਬੈਠੇ ਹੋਣ ਤਾਂ ਉਹਨਾਂ ਨੂੰ ਇਕੱਠੇ ਹੋ ਕੇ ਨੇੜੇ ਆ ਜਾਣ ਦੀ ਅਪੀਲ ਕਰੇ। ਕਈ ਵੇਰ ਸਰੋਤੇ, ਖਾਸ ਤੌਰ ਉੱਤੇ ਸਾਡੀ ਪੇਂਡੂ ਜਨਤਾ, ਬੋਲਣ ਵਾਲੇ ਦੀ ਇਸ ਅਪੀਲ ਵੱਲ ਘੱਟ ਹੀ ਧਿਆਨ ਦਿੰਦੀ ਹੈ ਅਤੇ ਲੋਕ ਜਿੱਥੇ ਆ ਬੈਠੇ ਹੋਣ ਉੱਥੇ ਹੀ ਬੈਠੇ ਰਹਿਣਾ ਪਸੰਦ ਕਰਦੇ ਹਨ। ਪਰ ਬੋਲਣ ਵਾਲੇ ਨੂੰ ਆਪਣੀ ਗੱਲ ਉੱਤੇ ਜ਼ੋਰ ਦੇਣਾ ਚਾਹੀਦਾ ਹੈ ਅਤੇ ਤਕਰੀਰ ਸ਼ੁਰੂ ਕਰਨ ਤੋਂ ਪਹਿਲਾਂ ਇਕੱਠਿਆਂ ਦੇ ਇਕੱਠਿਆਂ ਕਰ ਲੈਣਾ, ਨੇੜੇ ਕਰ ਲੈਣਾ ਚਾਹੀਦਾ ਹੈ। ਬਹੁਤ ਸਾਰੇ ਬੁਲਾਰਿਆਂ ਦਾ ਇਹ ਖਿਆਲ ਹੈ ਕਿ ਸਰੋਤਿਆਂ ਦਾ ਵੱਡੇ ਇਕੱਠ ਬੋਲਣ ਵਾਲੇ ਉੱਤੇ ਵਧੇਰੇ ਉਤਸ਼ਾਹ ਦਿੰਦਾ ਹੈ। ਪ੍ਰਚਾਰਕ ਆਮ ਤੌਰ ਉੱਤੇ ਉਸ ਵਕਤ ਬੋਲਣਾ ਪਸੰਦ ਕਰਦੇ ਹਨ ਜਦੋਂ ਸੰਗਤ ਵਧੇਰੇ ਜੁੜ ਜਾਵੇ, ਪਰ ਇਹ ਕੋਈ ਜ਼ਰੂਰੀ ਗੱਲ ਨਹੀਂ। ਅਸਲ ਵਿੱਚ ਇੱਕ ਸੁਰ ਜੁੜ ਕੇ ਬੈਠਾ ਇਕੱਠ ਹੀ ਬੋਲਣ ਵਾਲੇ ਨੂੰ ਉਤਸ਼ਾਹ ਦਿੰਦਾ ਹੈ। ਹੈਨਰੀ ਵਾਰਡ ਬੀਚਰ ਦਾ ਕਥਨ ਹੈ, ਲੋਕ ਆਮ ਤੌਰ ਉੱਤੇ ਆਖਦੇ ਹਨ, ਕੀ ਤੁਸੀਂ ਖਿਆਲ ਨਹੀਂ ਕਰਦੇ ਕਿ ਵੱਡੇ ਇਕੱਠ ਦੇ ਸਾਹਮਣੇ ਬੋਲਣਾ ਛੋਟੇ ਦੇ ਸਾਹਮਣੇ ਬੋਲਣ ਨਾਲੋਂ ਵਧੇਰੇ ਉਤਸ਼ਾਹ ਦੇਣ ਵਾਲਾ ਹੁੰਦਾ ਹੈ? ਮੈਂ ਕਹਿੰਦਾ ਹਾਂ, ਨਹੀਂ। ਮੈਂ ਬਾਰਾਂ ਆਦਮੀਆਂ ਦੇ ਸਾਹਮਣੇ ਵੀ ਉਤਨਾ ਚੰਗਾ ਬੋਲ ਸਕਦਾ ਹਾਂ ਜਿਤਨਾ ਹਜ਼ਾਰਾਂ ਦੇ ਸਾਹਮਣੇ, ਜੇਕਰ ਉਹ ਬਾਰਾਂ ਇੱਕ ਦੂਜੇ ਦੇ ਬਹੁਤ ਨਾਲ ਜੁੜ ਕੇ ਮੇਰੇ ਆਲੇ-ਦੁਆਲੇ ਬੈਠੇ ਹੋਣ। ਪਰ ਹਜ਼ਾਰ ਆਦਮੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਬੈਠਾ ਹੋਵੇ ਕਿ ਇੱਕ ਦੂਜੇ ਦੇ ਦਰਮਿਆਨ ਚਾਰ ਫੁੱਟ ਦਾ ਫਾਸਲਾ ਹੋਵੇ, ਤਾਂ ਉਸ ਦਾ ਅਸਰ ਅਜਿਹਾ ਹੀ ਹੋਵੇਗਾ, ਅਜਿਹਾ ਕਿ ਖਾਲੀ ਕਮਰੇ ਦੇ ਸਾਹਮਣੇ ਬੋਲਣ ਦਾ। ਆਪਣੇ ਸਰੋਤਿਆਂ ਨੂੰ ਇਕੱਠੇ ਕਰਕੇ ਬਹਾਉਣ ਅਤੇ ਫਿਰ ਤੁਸੀਂ ਅੱਧੇ ਯਤਨ ਨਾਲ ਉਹ ਅਸਰ ਪਾ ਸਕੋਗੇ ਜਿਹੜਾ ਕਿ ਖਿੰਡਿਆ ਹੋਇਆਂ ਉੱਤੇ ਉਸੇ ਤੋਂ ਦੁੱਗਣੇ ਨਾਲ ਪੈ ਸਕੇ। ਬੋਲਣ ਵਾਲੇ ਲਈ ਲਾਜ਼ਮੀ ਹੈ ਕਿ ਉਹ ਤਕਰੀਰ ਸ਼ੁਰੂ ਕਰਨ ਤੋਂ ਪਹਿਲਾਂ ਸਟੇਜ ਉੱਤੇ ਨਾ ਜਾ ਬਹੇ। ਐਨ ਲੈਕਚਰ ਸ਼ੁਰੂ ਕਰਨ ਸਮੇਂ ਸਟੇਜ ਉੱਤੇ ਆਉਣਾ ਵਧੇਰੇ ਚੰਗਾ ਹੁੰਦਾ ਹੈ, ਕਿਉਂਕਿ ਪਹਿਲਾਂ ਸਟੇਜ ਉੱਤੇ ਆ ਬੈਠਣ ਨਾਲ ਜੋ ਸਰੋਤਿਆਂ ਵਿੱਚ ਉਸ ਦੇ ਦਰਸ਼ਨ ਦੀ ਦਿਲਚਸਪੀ ਹੈ, ਉਹ ਘਟ ਜਾਵੇਗੀ। ਇਸੇ ਤਰ੍ਹਾਂ ਹੀ ਤਕਰੀਰ ਖਤਮ ਕਰਨ ਦੇ ਬਾਅਦ ਵੀ ਸਟੇਜ ਤੋਂ ਝੱਟ ਹੀ ਉਤਰ ਕੇ ਸਰੋਤਿਆਂ ਵਿੱਚ ਰਲ ਜਾਣਾ ਚਾਹੀਦਾ ਹੈ ਅਤੇ ਸਰੋਤਿਆਂ ਨੂੰ ਇਹ ਮਹਿਸੂਸ ਕਰਾਉਣਾ ਚਾਹੀਦਾ ਹੈ ਕਿ ਵਕਤਾ ਉਹਨਾਂ ਵਿੱਚੋਂ ਵੀ ਇੱਕ ਹੈ। ਕਿਸੇ ਕਿਸਮ ਦੇ ਉਚੇਚੇ ਤੇ ਨਖਰੇ ਨੂੰ ਪ੍ਰਗਟ ਹੋਣ ਨਹੀਂ ਦੇਣਾ ਚਾਹੀਦਾ। ਬੁਲਾਰੇ ਨੂੰ ਸਟੇਜ ਉੱਤੇ ਖਲੋਣ ਸਮੇਂ ਲੱਗਦੇ ਵਾਹ ਕੋਈ ਮੇਜ਼ ਅੱਗੇ ਨਹੀਂ ਰੱਖਣੀ ਚਾਹੀਦੀ। ਉਸ ਨੂੰ ਸਾਫ਼ ਅਤੇ ਪ੍ਰਗਟ ਜਨਤਾ ਦੇ ਸਾਹਮਣੇ ਖਲੋਣਾ ਚਾਹੀਦਾ ਹੈ। ਮੇਜ਼ ਹੋਣ ਕਰਕੇ ਕਈ ਬੋਲਣ ਵਾਲਿਆਂ ਨੂੰ ਮੇਜ਼ ਦੇ ਆਸਰੇ ਝੁਕ ਕੇ ਖਲੋਣ ਤੇ ਕਈ ਵਾਰੀ ਮੇਜ਼ ਉੱਤੇ ਮੁੱਕੀਆਂ ਮਾਰਨ ਦੀ ਆਦਤ ਪੈ ਜਾਂਦੀ ਹੈ, ਜੋ ਬੜੀ ਕੋਝੀ ਤੇ ਹਾਸੋਹੀਣੀ ਹੁੰਦੀ ਹੈ। ਕਈ ਵਾਰ ਮੇਜ਼ ਉੱਤੇ ਫੁੱਲਾਂ ਦੇ ਗੁਲਦਸਤੇ ਜਾਂ ਹੋਰ ਮਨੋਰੰਜਕ ਚੀਜ਼ਾਂ ਰੱਖ ਦਿੱਤੀਆਂ ਜਾਂਦੀਆਂ ਹਨ, ਜਿਹੜੀਆਂ ਕਿ ਸਰੋਤਿਆਂ ਦੀ ਤਵੱਜੋ ਆਪਣੇ ਵੱਲ ਖਿੱਚ ਲੈਂਦੀਆਂ ਹਨ, ਜਿਸ ਕਰਕੇ ਤਕਰੀਰ ਦਾ ਲਗਾਤਾਰ ਅਸਰ ਘਟਦਾ ਹੈ। ਤਕਰੀਰ ਕਰਨ ਸਮੇਂ ਬੋਲਣ ਵਾਲੇ ਦੀ ਸ਼ਖਸੀਅਤ ਪਹਿਲੀ ਚੀਜ਼ ਹੈ, ਇਸ ਲਈ ਉਸ ਨੂੰ ਪੂਰਾ ਪੂਰਾ ਜਨਤਾ ਦੇ ਸਾਹਮਣੇ ਆਉਣ ਦੇਣਾ ਚਾਹੀਦਾ ਹੈ। ਵਕਤਾ ਨੂੰ ਸਰੋਤਿਆਂ ਦੇ ਸਾਹਮਣੇ ਆਉਂਦਿਆਂ ਹੀ ਸਿੱਧਾ ਤੁਕ ਖਲੋ ਜਾਣਾ ਚਾਹੀਦਾ ਹੈ ਅਤੇ ਪਿਆਰ ਭਰੀ ਨਿਗਾਹ ਉਹਨਾਂ ਉੱਤੇ ਮਾਰ ਕੇ ਬੋਲਣਾ ਆਰੰਭ ਕਰਨਾ ਚਾਹੀਦਾ ਹੈ। ਸਟੇਜ ਭਾਰੀ ਇਕੱਠ ਤੋਂ ਬਗੈਰ ਕਦੀ ਬਹੁਤਾ ਉੱਚਾ ਨਹੀਂ ਹੋਣਾ ਚਾਹੀਦਾ। ਬੋਲਣ ਸਮੇਂ ਵਕਤੇ ਨੂੰ ਪਹਿਲਾਂ ਨੀਵੀਂ ਸੁਰ ਵਿੱਚ ਬੋਲਣਾ ਸ਼ੁਰੂ ਕਰਨਾ ਚਾਹੀਦਾ ਹੈ। ਜੇ ਪਹਿਲਾਂ ਹੀ ਉੱਚੀ ਸੁਰ ਨਾਲ ਸ਼ੁਰੂ ਕੀਤਾ ਜਾਵੇਗਾ ਤਾਂ ਲੈਕਚਰ ਸਿਰੇ ਨਹੀਂ ਚੜ੍ਹ ਸਕੇਗਾ। ਇਹ ਸੀ ਜੀ ਪੁਸਤਕ ਦਾ ਵਿਸ਼ਾ ਪਲੇਟਫਾਰਮ। ਉਮੀਦ ਕਰਦੀ ਹਾਂ ਆਪ ਜੀ ਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ।